ਜਦੋਂ ਤੁਹਾਨੂੰ ਲੱਗਿਆ ਕਿ ਇਹਨਾਂ ਨੇ ਮੈਨੂੰ ਮਤਲਬ ਚੀਟ ਕਰਤਾ ਇੱਕ ਤਰ੍ਹਾਂ ਦਾ ਜਾਂ ਕੁਝ ਵੀ, ਤਾਂ ਉਹ ਦੌਰ ਹੁੰਦਾ ਨਾ ਕਿ ਆਪਾਂ ਬੰਦਾ ਥੱਕ ਜਾਂਦਾ, ਮੈਂਟਲੀ ਹਰਾਸ ਹੋ ਜਾਂਦਾ ਕਿ ਹੁਣ ਮੈਂ ਕੀ ਕਰੂੰਗਾ ਜਾਂ ਕੁਝ ਵੀ।
ਜੇ ਕਿਸੇ ਨੂੰ ਹਰਟ ਕੀਤਾ ਵਾ, ਕਿਸੇ ਦੇ ਦਿਲ ਦੁਖਾਇਆ ਵਾ ਤੁਸੀਂ, ਵੀ ਪਾਪ ਵਾ। ਤੇ ਮੈਂ ਮੈਂ ਤਾਂ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਰਾਜੀ ਰਹੋ। ਅੱਠ ਸਾਲ ਕੰਪਨੀਆਂ ਦੇ ਚੱਕਰ 'ਚ ਇਹੋ ਜਿਹਾ ਫਸਿਆ।
ਤੁਸੀਂ ਬੌਂਡ ਸੀਗੇ, ਹਾਂਜੀ।
ਮੇਰੀ ਜ਼ਿੰਦਗੀ ਦੇ ਬੜੇ ਗੋਲਡਨ ਚਾਂਸ ਸੀਗੇ, ਆਪਣੇ ਗੋਲਡਨ ਸਮਾਂ ਸੀਗਾ ਮੇਰਾ ਜਿਹੜਾ ਖਰਾਬ ਕੀਤਾ ਉਹਨੇ। ਐਤਕੀ ਦੀਵਾਲੀ ਨੂੰ ਤਿਆ ਜਲੜੀ ਆਵੇ ਲੱਗੇ ਇੰਜ ਜਿਵੇਂ ਉੱਥੇ ਪ੍ਰੀਤ ਪਾਲੀ ਹੁੰਦੀ ਆ। ਸਾਰਾ ਦਿਨ ਕੰਨਾਂ ਵਿੱਚੋਂ ਵੈਰ ਗੂੰਜਦੇ, ਮਾਂ ਸਾਡੀ ਬਾਰਡਰਾਂ ਤੇ ਰੋਜ਼ ਹੀ ਦੀਵਾਲੀ ਹੁੰਦੀ ਆ।
ਸਿਹਤ, ਮਿਹਨਤ, ਹੁਨਰ, ਅਦਾ। ਸਿਹਤ, ਮਿਹਨਤ, ਹੁਨਰ, ਫਿਰ ਅਦਾ, ਤੇ ਅਖੀਰ ਦੇ ਵਿੱਚ ਉਸ ਦੀ ਰਜ਼ਾ। ਸਤਿ ਸ਼੍ਰੀ ਅਕਾਲ ਜੀ, ਮੈਂ Ripu Jhamb ਤੁਹਾਡਾ ਸਭ ਦਾ ਕਰਦੀ ਹਾਂ ਇੱਕ ਵਾਰੀ ਫਿਰ ਤੋਂ ਸਵਾਗਤ ਸਾਡੇ ਪ੍ਰੋਗਰਾਮ ਵਿਰਸੇ ਦੇ ਰੰਗ ਵਿੱਚ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ। ਮੁਲਾਕਾਤਾਂ ਦੇ ਸਿਲਸਿਲੇ ਦੇ ਵਿੱਚ ਅੱਜ ਸਾਡੇ ਨਾਲ ਸਾਡੇ ਪ੍ਰੋਗਰਾਮ ਦੇ ਵਿੱਚ ਜੁੜੇ ਨੇ ਗਾਇਕ ਮੰਗਲ ਮੰਗੀ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਸਵਾਗਤ ਹੈ ਤੁਹਾਡਾ ਸਾਡੇ ਪ੍ਰੋਗਰਾਮ ਵਿਰਸੇ ਦੇ ਰੰਗ ਵਿੱਚ।
ਸ਼ੁਕਰੀਆ, ਸ਼ੁਕਰੀਆ ਜੀ। ਵਿਰਸੇ ਦੇ ਰੰਗ ਪ੍ਰੋਗਰਾਮ ਦੇਖ ਰਹੇ ਸਾਰੇ ਸੱਜਣਾਂ ਨੂੰ ਤੁਹਾਡੇ ਆਪਣੇ ਮੰਗਲ ਮੰਗੀ ਵੱਲੋਂ ਜੀ ਸਤਿ ਸ਼੍ਰੀ ਅਕਾਲ।
ਸਰ, ਇੱਕ ਬਹੁਤ ਹੀ ਖੂਬਸੂਰਤ ਜਿਹੜੀ ਤੁਹਾਡੇ ਨਾਲ ਜੁੜੀ ਹੋਈ ਕਹਾਣੀ ਹੈ।
ਹਾਂਜੀ ਹਾਂਜੀ।
ਮੰਗਲ ਮੰਗੀ ਤੋਂ ਛੋਟਾ ਯਮਲਾ ਦੀ, ਬਹੁਤ ਹੀ ਬਾਕਮਾਲ ਮੈਂ ਕਹਾਂ ਕਿ ਸ਼ਖਸੀਅਤ ਦੇ ਨਾਲ ਜੁੜ ਕੇ ਤੁਹਾਡੇ ਨਾਲ ਉਹ ਨਾਮ ਜੁੜਿਆ, ਇੱਕ ਬਹੁਤ ਹੀ ਵੱਡੀ ਨਿਆਮਤ, ਬਹੁਤ ਹੀ ਵੱਡੀ ਇੱਕ ਹੱਥ ਹੈ ਤੁਹਾਡੇ ਸਿਰ ਦੇ ਵਿੱਚ, ਸਿਰ ਦੇ ਉੱਪਰ।
ਜੀ ਜੀ ਬਿਲਕੁਲ।
ਤਾਂ ਕੀ ਕਹਿਣਾ ਚਾਹੋਗੇ ਉਸ ਬਾਰੇ?
ਜੀ, ਮੈਂ ਉਸਤਾਦ ਲਾਲ ਚੰਦ ਯਮਲਾ ਜੱਟ ਦੀ ਉਹਨਾਂ ਦੇ ਆਸ਼ੀਰਵਾਦ ਸਦਕਾ, ਮੇਰੇ ਫਾਦਰ ਸਾਹਿਬ ਹੋਏ ਜੀ ਪੂਰਨ ਚੰਦ ਜੀ ਹਜਰਾਵਾਂ ਵਾਲੇ, ਤੇ ਉਹਨਾਂ ਦਾ ਆਸ਼ੀਰਵਾਦ ਰਿਹਾ ਵਾ ਸਾਡੇ ਪਰਿਵਾਰ ਤੇ। ਅਸੀਂ ਉਸ ਘਰਾਣੇ ਚੋਂ ਬਿਲੋਂਗ ਕਰਦੇ ਹਾਂ। ਉਹਨਾਂ ਦੀ ਕਿਰਪਾ ਨਾਲ ਪਾਪਾ ਜੀ ਨੇ ਬੜੇ ਪੰਜਾਬੀ ਸੱਭਿਆਚਾਰ, ਲੋਕ ਗਾਥਾਵਾਂ, ਕਿੱਸੇ ਉਹਨਾਂ ਨੇ ਕਾਫੀ ਗਾਏ, ਤੇ ਬਸ ਉਹ ਸਾਡੇ ਹਿੱਸੇ ਵੀ ਆਇਆ ਕੁਝ, ਤੇ ਜਿਹੜਾ ਆਪ ਜੀ ਦੀ ਕਚਹਿਰੀ 'ਚ ਮੈਂ ਪੇਸ਼ ਕਰਦਾ ਰਹਿੰਦਾ ਹਾਂ ਜੀ।
ਬਹੁਤ ਖੂਬਸੂਰਤ ਤੁਸੀਂ ਸ਼ੁਰੂਆਤ ਕੀਤੀ। ਬਹੁਤ ਛੋਟੇ ਹੋਣ ਤੋਂ ਤੁਸੀਂ ਇੱਕ ਦੌਰ ਦੇਖਿਆ ਆਪਣੇ ਆਪਣੇ ਪਿਤਾ ਜੀ ਨਾਲ। ਇੱਕ ਬਹੁਤ ਖੂਬਸੂਰਤ ਦੌਰ ਹੁੰਦਾ ਸੀ ਅਖਾੜਿਆਂ ਦਾ ਦੌਰ। ਤੁਸੀਂ ਬਹੁਤ ਛੋਟੀ ਉਮਰ ਦੇ ਵਿੱਚ ਉਹਨਾਂ ਨਾਲ ਸਟੇਜ ਸਾਂਝੀਆਂ ਕਰਦੇ ਸੀਗੇ।
ਜੀ।
ਉਸ ਸਮੇਂ ਤੇ ਕੀ ਸੀਗਾ ਕਿ ਇੱਕ ਜਿਹੜੀ ਬਹੁਤ ਹੀ ਪਿਆਰ ਕਰਨ ਵਾਲੇ ਸਰੋਤੇ ਹੁੰਦੇ ਸੀਗੇ, ਜਿਹਨੂੰ ਕਹਿੰਦੇ ਆ ਆਪਾਂ ਜੈਨੂਇਨ ਆਡੀਅੰਸ, ਐਕਚੁਅਲ ਚ ਪਿਆਰ ਕਰਨ ਵਾਲੀ ਜਿਹੜੀ ਸ਼ਖਸੀਅਤਾਂ ਹੁੰਦੀਆਂ ਸੀ ਤੁਹਾਡੇ ਸਾਹਮਣੇ ਆਉਂਦੀਆਂ, ਤੁਹਾਡੇ ਅਖਾੜਿਆਂ ਦੇ ਵਿੱਚ ਆਉਂਦੀਆਂ ਸੀਗੀਆਂ। ਕੀ ਮਿਸ ਕਰਦੇ ਹੋ ਉਸ ਬਚਪਨ ਦੇ ਦੌਰ ਤੋਂ ਲੈ ਕੇ ਹੁਣ ਤੱਕ ਦੇ ਦੌਰ?
ਹਾਂਜੀ, ਉਹ ਇੱਕ ਸਮਾਂ ਸੀਗਾ ਬੜਾ ਯਾਦਗਾਰ ਔਰ ਬੜਾ ਪਿਆਰ ਵਾਲਾ, ਜਿਹਨੂੰ ਹਮੇਸ਼ਾ ਯਾਦ ਕਰਦੇ ਰਵਾਂਗੇ। ਖੈਰ ਅੱਜ ਵੀ ਸਮਾਂ ਅੱਛਾ ਵਾ, ਸਮੇਂ ਨਾਲ ਕੁਛ ਨਾ ਕੁਛ ਬਦਲਾਵ ਹੁੰਦਾ ਰਹਿੰਦਾ।
ਜੀ। ਬਦਲਾਵ ਹੁੰਦੇ ਆ।
ਪਰ ਅੱਜ ਦੀ ਜੋ ਆਡੀਅੰਸ, ਇਹਨਾਂ ਨੂੰ ਅੱਜ ਦਾ ਜੋ ਅੱਛਾ ਲੱਗਦਾ, ਇਹਨਾਂ ਨੂੰ ਬਹੁਤ ਅੱਛਾ ਲੱਗਦਾ ਵਾ। ਪਰ ਜ਼ਿਆਦਾਤਰ ਜਿਹੜਾ ਮੈਂ ਪਿੱਛੇ ਦੇਖਦਾ ਵਾਂ, ਛੋਟੇ ਹੁੰਦਾ ਜੋ ਅਸੀਂ ਸੁਣਿਆ ਜਾਂ ਦੇਖਿਆ, ਜੋ ਰੰਗ ਮਾਣੇ ਅਸੀਂ, ਮੈਂ ਕਹਿੰਦਾ ਉਹਦੇ ਵਰਗਾ ਨਹੀਂ ਹੋਣਾ ਮੁੜ ਕੇ। ਕਿਆ ਟੈਲੈਂਟ ਸੀ ਲੋਕਾਂ ਦਾ, ਟੈਲੈਂਟ ਬੋਲਦਾ ਸੀ ਉਦੋਂ, ਜਿਹੜਾ ਹੈਗਾ ਕਿਸੇ 'ਚ ਉਹ ਬੋਲਦਾ ਸੀਗਾ।
ਉਹ ਬਿਲਕੁਲ।
ਅੱਜ ਗਾਣਾ ਤਾਂ ਹੈ ਪਰ ਉਹ ਗੱਲ ਜਿਹੀ ਲੱਗਦੀ ਨਹੀਂ, ਕਿਉਂਕਿ ਅੱਜ ਕੱਲ੍ਹ ਮਿਊਜ਼ਿਕ ਇੱਦਾਂ ਦੇ ਹੋ ਗਏ, ਗਾਣੇ ਦੇ ਲੀਰਿਕਸ ਹੋ ਗਏ, ਬਹੁਤਾ ਮਿਹਨਤ ਦਾ ਗਾਣਾ ਅੱਜ ਕੱਲ੍ਹ ਲੱਗਦਾ ਨਹੀਂ। ਅਤੇ ਖੈਰ ਫਿਰ ਵੀ ਚਲੋ ਬੜੇ ਮਿਹਨਤੀ ਅੱਜ ਕੱਲ੍ਹ ਜਿਹੜੇ ਮੁੰਡੇ ਗਾਈ ਜਾਂਦੇ ਮੇਰੇ ਭਰਾ, ਤੋ ਕੁਛ ਨਹੀਂ ਕਹਿਣਾ ਚਾਹੁੰਦਾ। ਪਹਿਲਾਂ ਬਹੁਤ ਅੱਛਾ ਸੀਗਾ, ਅੱਜ ਦਾ ਦੌਰ ਜਿਹੜਾ ਇਹਨਾਂ ਨੂੰ ਵਧੀਆ ਲੱਗਦਾ ਉਹ ਵੀ ਅੱਛਾ।
ਉਦੋਂ ਅਗਰ ਆਪਾਂ ਗੱਲ ਕਰੀਏ ਤਾਂ ਉਹ ਹੁੰਦਾ ਸੀ ਨਾ ਕਿ ਜਿਹੜੇ ਤੁਹਾਡੇ ਟਿਊਟਰ ਹੈ, ਜਿਹੜੇ ਤੁਹਾਨੂੰ ਸਿਖਾ ਰਹੇ ਹੈ, ਜਿਹੜੇ ਤੁਹਾਨੂੰ ਸੰਗੀਤ ਸਿਖਾ ਰਹੇ ਹੈ, ਤਾਂ ਤੁਹਾਨੂੰ ਅ, ਮਾਰ ਕੇ ਡਾਂਟ ਕੇ ਵੀ ਸਿਖਾਉਂਦੇ ਸੀਗੇ।
ਹਾਂਜੀ। ਜੀ। ਹਾਂਜੀ ਬਿਲਕੁਲ।
ਅੱਜ ਹਰ ਕੋਈ ਚਾਹੁੰਦਾ ਹੈ ਕਿ ਮੈਂ ਇੱਕ ਦਿਨ ਗਾਵਾਂ ਤੇ ਅਗਲੇ ਦਿਨ ਸਟਾਰ ਬਣ ਜਾਵਾਂ।
ਜੀ। ਹਾਂਜੀ ਬਿਲਕੁਲ ਬਿਲਕੁਲ। ਬੜਾ ਉਦੋਂ ਸਿੱਖਣ ਦਾ ਬੜਾ ਫਰਕ ਸੀਗਾ ਜੀ। ਉਦੋਂ ਲੋਕ ਰਾਗ ਤਾਲ ਬੜੀ ਸਿੱਖਣਾ ਚਾਹੁੰਦੇ ਸੀਗੇ ਵੀ ਪ੍ਰੋਪਰ ਸਿੱਖੀਏ।
ਸਿੱਖਣ ਤੇ ਸਿਖਾਉਣ 'ਚ ਦੋਨੋਂ ਚੀਜ਼ਾਂ 'ਚ ਫਰਕ ਸੀਗਾ।
ਹਾਂਜੀ ਹਾਂਜੀ।
ਸਿਖਾਉਣ ਵਾਲਾ ਵੀ ਪੂਰਾ ਆਪਦਾ ਜ਼ੋਰ ਲਗਾ ਕੇ ਸਿਖਾਉਂਦਾ ਸੀ।
ਹਾਂ, ਪੂਰਾ ਜ਼ੋਰ ਲਗਾ ਕੇ ਸਿਖਾਉਂਦੇ ਸੀ। ਹੁਣ ਪਾਪਾ ਜੀ ਸਾਡੇ ਮਤਲਬ ਵੀ ਡਾਂਟਦੇ ਸੀ। ਉਸਤਾਦ ਲਾਲ ਸਿੰਘ ਯਮਲਾ ਜੱਟ ਦੇ ਬੇਟੇ ਸੀ ਉਸਤਾਦ ਜਸਦੇਵ ਯਮਲਾ ਜੀ, ਅਤੇ ਮੇਰੇ ਚਾਚਾ ਜੀ ਗੁਰਸੇਵਕ ਅਲੀ ਜੀ, ਅਤੇ ਜਾਂ ਫਿਰ ਪਾਪਾ ਜੀ ਮੇਰੇ ਜਿਹੜੇ ਸੀਗੇ ਪੂਰਨ ਚੰਦ ਜੀ, ਅਤੇ ਇਹ ਡਾਂਟ ਕੇ ਮਾਰ ਕੇ ਸਿਖਾਉਂਦੇ ਸੀ, ਪਰ ਉਹਨਾਂ ਦੀ ਗੱਲ ਯਾਦ ਹੈ।
ਜੀ।
ਜਿਹੜੀ ਵੀ ਗੱਲ ਹੈ, ਜਿਹੜਾ ਵੀ ਕਿਤੋਂ ਵੀ ਸੁਰ ਤੋਂ ਜਾਂ ਕਿਸੇ ਵੀ ਗੱਲ ਤੋਂ, ਕਿਸੇ ਸ਼ਬਦ ਤੋਂ ਇੱਧਰ ਉੱਧਰ ਹੋਣਾ ਤੇ ਝੱਟ ਗੱਲ ਚੇਤੇ ਆ ਜਾਂਦੀ ਹੈ ਵੀ ਹਾਂ ਉਸਤਾਦ ਜੀ ਇਸ ਗੱਲ ਪਿੱਛੇ ਲੜੇ ਸੀਗੇ।
ਜਿੱਦਾਂ ਤੁਸੀਂ ਗੱਲ ਕਰ ਰਹੇ ਹੋ ਕਿ ਉਸਤਾਦ ਸਾਹਿਬ ਤੁਹਾਨੂੰ ਏਦਾਂ ਸਿਖਾਉਂਦੇ ਸੀ, ਡਾਂਟ ਕੇ ਸਿਖਾਉਂਦੇ ਸੀ, ਬਹੁਤ ਛੋਟੀ ਉਮਰ ਦੇ ਵਿੱਚ ਤੁਸੀਂ ਇਸ ਲੜ ਲੱਗੇ ਹੋ, ਤਾਂ ਅ, ਜਿਹੜੀਆਂ ਉਹਨਾਂ ਨੇ ਨੀਹਾਂ ਪਾਈਆਂ ਸੀਗੀਆਂ, ਹਨਾ, ਫਿਰ ਅੱਜ ਕਦੀ ਅ, ਹੁੰਦਾ ਗੁੱਸਾ ਆਉਂਦਾ ਅੱਜ ਦੀ ਜਨਰੇਸ਼ਨ ਤੇ ਜਾਂ ਅੱਜ ਦੇ ਕਈ ਲਿਰਿਕਸ ਕਹਿ ਲਓ ਜਾਂ ਗੀਤਾਂ ਤੇ ਜਾਂ ਕਿਸੇ ਮਿਊਜ਼ਿਕ ਤੇ ਕਹਿ ਲਓ ਕਿ ਜਿਹੜੀਆਂ ਨੀਹਾਂ ਅਸੀਂ ਦੇਖੀਆਂ ਹੈ ਜਾਂ ਸਾਡੇ ਬਾਪ ਦਾਦਿਆਂ ਨੇ ਸਾਨੂੰ ਸਿਖਾਈਆਂ ਹੈ, ਹਨਾ, ਤਾਂ ਉਹ ਬੜੀਆਂ ਡੋਲ ਰਹੀਆਂ।
ਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਜੀ। ਹਾਂਜੀ। ਹਾਂਜੀ। ਹਾਂਜੀ ਹਾਂਜੀ। ਜੀ। ਜੀ।
ਅੱਜ ਦੀ ਤੁਸੀਂ ਯੰਗ ਹੋ, ਤੁਸੀਂ ਇੰਨੇ ਯੰਗ ਹੋ ਕੇ ਵੀ ਉਸ ਦਾ ਸਾਥ ਨਹੀਂ ਛੱਡ ਰਹੇ, ਪਰ ਜਿਹੜੇ ਅ, ਉਹੀ ਰਾਹ ਤੁਰੇ ਰਹੇ ਹੈ ਕਿ ਅਸੀਂ ਬਸ ਜਲਦੀ ਸਟਾਰ ਬਣੀਏ, ਤਾਂ ਫਿਰ ਉਹਨਾਂ ਲਈ ਗੁੱਸਾ ਹੁੰਦਾ ਦਿਲ ਦੇ ਵਿੱਚ ਕਦੀ?
ਹਾਂਜੀ। ਹਾਂਜੀ। ਜੀ ਜੀ। ਜੀ। ਹਾਂਜੀ। ਹਾਂ, ਹੁੰਦਾ ਵੀ ਹੈ, ਪਰ ਕੀ ਕਹਿਣਾ ਉਹਨਾਂ ਨੂੰ ਕਿ ਜਿਹੜਾ ਸਾਡਾ ਸਮਾਂ ਸੀਗਾ ਜਦੋਂ ਅਸੀਂ ਸਿੱਖਦੇ ਰਹੇ ਹਾਂ, ਉਦੋਂ ਮਤਲਬ ਜਿੱਦਾਂ ਸਿਖਾਇਆ ਜਾਂਦਾ ਸੀ ਤੇ ਬੜਾ ਡਾਂਟਣਾ, ਮਾਰਾਂ ਖਾਣੀਆਂ, ਸਾਨੂੰ ਲੱਗਦਾ ਵੀ ਹਾਂ ਅਸੀਂ ਕੁਛ ਕਰ ਰਹੇ ਹਾਂ। ਤੇ ਅੱਜ ਕੱਲ੍ਹ ਜਦੋਂ ਕੋਈ ਸਾਡੇ ਕੋਲ ਸਿੱਖਣ ਵੀ ਆ ਜਾਂਦਾ ਵਾ ਤਾਂ ਸਾਨੂੰ ਕਹਿੰਦਾ ਨਹੀਂ ਜੀ ਉਸਤਾਦ ਜੀ ਸਾਨੂੰ ਤਾਂ ਗਾਣਾ ਹੀ ਸਿਖਾਓ ਤੁਸੀਂ, ਆਹ ਰਹਿਣ ਦਿਓ। ਤੇ ਉਦੋਂ ਲੱਗਦੇ ਆ ਵੀ ਦੇਖੋ ਅੱਜ ਕੱਲ੍ਹ ਕੈਸੇ ਲੋਕ ਆ ਇਹਨਾਂ ਨੂੰ ਸੁਣਨ ਵਾਲੇ। ਮੈਂ ਹੈਰਾਨ ਹੁੰਦਾ ਇਸ ਗੱਲ ਤੋਂ, ਉਹਨਾਂ ਦੀ ਕੰਪੋਜੀਸ਼ਨਾਂ ਸੁਣ ਕੇ, ਉਹਨਾਂ ਦੇ ਗਾਣੇ ਲੀਰਿਕਸ ਸੁਣ ਕੇ। ਪਰ ਆਖਿਰਕਾਰ ਮੁੱਕਦੀ ਗੱਲ ਉੱਥੇ ਮੁੱਕਦੀ ਹੈ ਵੀ ਅੱਜ ਦਾ ਸਮਾਂ ਜੋ ਚਾਹੁੰਦਾ ਹੈ ਉਹ ਠੀਕ ਹੈ।
ਸੰਗੀਤ ਸਰ ਜਿਹਨੂੰ ਆਪਾਂ ਕਹਿੰਦੇ ਆ ਕਿ ਰੂਹ ਦੀ ਸ਼ਾਂਤੀ ਹੈ ਨਾ, ਰੂਹ ਨੂੰ ਸ਼ਾਂਤ ਕਰਨ ਵਾਲੀ ਜਿਹੜੀ ਜਿਹੜੀ ਇੱਕ ਸਭ ਤੋਂ ਬਹੁਤ ਹੀ ਬਾਕਮਾਲ ਚੀਜ਼ ਹੈ ਉਹ ਸੰਗੀਤ ਹੈ, ਜਿਸ ਨਾਲ ਤੁਸੀਂ ਆਪਣੇ ਆਪ ਨੂੰ ਬਹੁਤ ਸ਼ਾਂਤ ਕਰ ਸਕਦੇ ਹੋ, ਹਰੇਕ ਦੁੱਖ ਚੋਂ ਆਪਣੇ ਆਪ ਨੂੰ ਨਿਕਲਿਆ ਹੋਇਆ ਫੀਲ ਕਰਦੇ ਹੋ।
ਜੀ। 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 ਬਿਲਕੁਲ ਬਿਲਕੁਲ। ਜੀ।
ਸੰਗੀਤ ਨੂੰ ਅੱਜ ਇੱਕ ਖਿਲੌਣਾ ਕਹਿ ਲਈਏ, ਸੰਗੀਤ ਨੂੰ ਅੱਜ ਇੱਕ ਤਮਾਸ਼ਾ ਕਹਿ ਲਈਏ, ਵਪਾਰ ਕਹਿ ਲਈਏ, ਬਣਾ ਕੇ ਰੱਖ ਦਿੱਤਾ ਗਿਆ।
ਜੀ। ਜੀ। ਜੀ।
ਕਦੀ ਇਹ ਸੋਚਿਆ ਸੀਗਾ ਵੀ ਏਦਾਂ ਵੀ ਕੁਝ ਹੋ ਜਾਊਗਾ?
ਹਾਂ, ਨਹੀਂ, ਦਰਅਸਲ ਪਤਾ ਨਹੀਂ ਸੀ ਉਦੋਂ ਦਾ ਸਮਾਂ ਐਸੀ ਪਲਟੀ ਮਾਰੂਗਾ, ਪਰ ਲੇਕਿਨ ਉਹਦੇ ਵੀ ਕਲਾਕਾਰ ਬੜੇ ਸੀਗੇ ਇੱਦਾਂ ਦੇ ਜਿਨ੍ਹਾਂ ਨੇ ਸਮਾਜ ਨੂੰ ਸੰਗੀਤ ਦੇ ਨਾਤੇ ਕੁਝ ਹੋਰ ਪਰੋਸ ਕੇ ਦਿੱਤਾ, ਤੇ ਅੱਜ ਉਹ ਕਿੱਥੇ ਨੇ? ਪਰ ਦਰਅਸਲ ਜਿਨ੍ਹਾਂ ਨੇ ਰੂਹ ਨੂੰ ਸਕੂਨ ਦੇਣ ਵਾਲੀ ਗੱਲ ਕੀਤੀ ਹੈ ਨਾ, ਜਿਹੜੀ ਉਹਨਾਂ ਨੇ ਗੱਲ ਕੀਤੀ ਹੈ, ਉਹ ਦਿਲ 'ਚ ਉਤਰੀ ਹੈ, ਨਾ ਕਿ ਦਿਲ ਤੋਂ ਲਹੀ ਹੈ।
ਜੀ।
ਤੇ ਅੱਜ ਵੀ ਮੈਂ ਇਹ ਗੱਲ ਕਹਿਣਾ ਵਾ, ਅੱਜ ਵੀ ਜਿਹੜੇ ਹੋਰ ਗਾਇਕੀ ਦੀ ਥਾਂ ਜੋ ਉਹਨਾਂ ਨੂੰ ਦੇਣਾ ਚਾਹੀਦਾ ਉਹਦੀ ਥਾਂ ਤੇ ਜੋ ਪਰੋਸ ਕੇ ਦੇਣੇ ਆ, ਰਹਿਣੇ ਇਹ ਵੀ ਨਹੀਂ।
ਜੀ। ਬਿਲਕੁਲ।
ਹਾਂ, ਤੇ ਇਹ ਦਿਲ ਤੋਂ ਲਈ ਜਾਂਦੇ ਆ ਦਰਅਸਲ, ਤੇ ਜਿਹੜੀ ਦਿਲ 'ਚ ਲੈਣ ਵਾਲੀ ਆ ਉਹ ਅੱਜ ਵੀ ਜਿਹੜੀ ਵਧੀਆ ਵਾ ਗੱਲ, ਉਹ ਦਿਲ 'ਚ ਲੈ ਰਹੀ ਹੈ, ਉਹ ਅਮਰ ਹੋ ਜਾਂਦੀ ਹੈ, ਉਹਨੂੰ ਲੋਕ ਯਾਦ ਕਰਦੇ ਆ ਵੀ ਹਾਂ ਯਾਰ ਕਿਸੇ ਨੇ ਕੁਛ ਗਾਇਆ ਵਾ, ਕੁਛ ਗੱਲ ਕੀਤੀ।
ਬਿਲਕੁਲ, ਜਿਸ ਤਰ੍ਹਾਂ ਤੁਸੀਂ ਹੁਣ ਕਹਿ ਰਹੇ ਹੋ ਕਿ ਜਿਹੜੀ ਚੀਜ਼ ਰੂਹ ਨੂੰ ਸਕੂਨ ਦਿੰਦੀ ਹੈ ਉਹ ਅਮਰ ਹੋ ਜਾਂਦੀ ਹੈ, ਔਰ ਵਾਕਿਆ ਹੀ ਇਦਾਂ ਦਾ ਚੱਲ ਰਿਹਾ ਹੈ ਕਿ ਜਿਹੜੇ ਬਹੁਤ ਪੁਰਾਣੇ ਗੀਤ ਸੀਗੇ, ਜਿਹੜੇ ਬਹੁਤ ਹੀ ਨਾਮੀ ਹਸਤੀਆਂ ਨੇ, ਸਾਡੇ ਬਹੁਤ ਹੀ ਲੈਜੈਂਡਸ ਲੈਜੈਂਡ ਸਿੰਗਰਸ ਨੇ ਗਾਏ ਹੈ, ਉਹ ਅੱਜ ਰੀਮਿਕਸ ਹੋ ਕੇ ਉਹਨਾਂ ਨੂੰ ਲੋਕ ਪਸੰਦ ਕਰ ਰਹੇ ਆ।
ਜੀ। ਜੀ। ਹਾਂਜੀ। ਹਾਂਜੀ। ਹਾਂਜੀ ਹਾਂਜੀ। ਜੀ।
ਰੀਮਿਕਸ ਹੋ ਕੇ ਫਿਰ ਉਹੀ ਦੌਰ ਚੱਲ ਰਿਹਾ ਆ, ਲੋਕ ਉਹਨਾਂ ਨੂੰ ਸੁਣਨਾ ਪਸੰਦ ਕਰ ਰਹੇ ਆ।
ਜੀ।
ਸੋ ਉਹ ਜਿਹੜੀ ਸਿੱਖੀ ਚੀਜ਼ ਔਰ ਸਕੂਨ ਵਾਲੀ ਚੀਜ਼ ਤਾਂ ਫਿਰ ਉਹਦਾ ਦੌਰ ਤਾਂ ਅੱਜ ਵੀ
ਜੀ। ਉਹ ਅੱਜ ਵੀ ਦੌਰ ਹੈ ਜੀ ਉਹਨਾਂ ਦਾ, ਦੇਖੋ ਮਾਣਕ ਸਾਹਿਬ ਦੀਆਂ ਕਿੰਨੀਆਂ ਕੰਪੋਜੀਸ਼ਨਾਂ ਪੁਰਾਣੀਆਂ, ਹਮ ਸਿੰਘ ਚਮਕੀਲਾ ਜੀ ਹੋਰਾਂ ਦੀਆਂ, ਜਿੰਨੇ ਪੁਰਾਣੇ ਲੈਜੈਂਡ ਸੀਗੇ, ਮਤਲਬ ਉਹਨਾਂ ਦੀ ਅੱਜ ਵੀ ਕੰਪੋਜ਼ ਚੱਕ ਚੱਕ ਕੇ ਲੋਕ ਗਾਈ ਜਾਂਦੇ।
ਬਹੁਤ ਬਹੁਤ ਬਾ ਕਮਾਲ। ਔਰ ਇੱਕ ਚੀਜ਼ ਹੋਰ ਹੈ, ਉਹਨਾਂ ਦੇ ਨਾਮ ਦੇ ਅੱਗੇ ਉਸਤਾਦ ਲੱਗਦਾ ਸੀ, ਔਰ ਉਸਤਾਦ ਹੀ ਲੱਗਦਾ ਪਿਆ ਆ, ਕਿਉਂਕਿ ਸੰਗੀਤ ਦਾ ਸਮੁੰਦਰ ਤਾਂ ਬਹੁਤ ਡੂੰਘਾ, ਜਿੰਨਾ ਅਸੀਂ ਇਹਦੇ ਅੰਦਰ ਜਾਵਾਂਗੇ ਹੋਰ ਡੂੰਘਾ ਹੁੰਦਾ ਜਾਂਦਾ ਆ।
ਜੀ। ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ। ਜੀ, ਬਿਲਕੁਲ ਬਿਲਕੁਲ ਜੀ।
ਸਰ, ਜਿੱਦਾਂ ਆਪਾਂ ਗੱਲ ਕਰ ਰਹੇ ਹਾਂ ਕਿ ਇੱਕ ਬੇਸਿਕ ਜਿਹੜਾ ਸੰਗੀਤ ਹੈ, ਜਿਹੜਾ ਰੂਹ ਨੂੰ ਸਕੂਨ ਸਿੱਖਿਆ ਹੋਇਆ ਸੰਗੀਤ ਹੈ, ਤਾਂ ਕਦੀ ਦਿਲ ਕੀਤਾ ਤੁਹਾਡਾ ਵੀ ਕਿ ਮੇਰੇ ਕੋਲ ਇੱਕ ਬੜੀ ਅੱਛੀ ਨੌਲੇਜ ਹੈ ਸੰਗੀਤ ਦੀ, ਮੈਂ ਬਹੁਤ ਅੱਛਾ ਗਾਉਂਦਾ ਆ, ਬਟ ਮੈਂ ਆਪਣੇ ਆਪ ਨੂੰ ਉਹ ਰਾਹੇ ਨਹੀਂ ਤੋਰਿਆ ਜਿੱਧਰ ਤੁਰ ਕੇ ਲੋਕਾਂ ਨੇ ਅੱਜ ਬੜੀਆਂ ਕਮਾਈਆਂ ਕਰ ਲਿੱਤੀਆਂ ਨੇ?
ਜੀ। ਹਾਂਜੀ। ਜੀ। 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 ਜੀ ਜੀ।
ਤਾਂ ਕਦੀ ਉਹ ਮਨ 'ਚ ਆਉਂਦਾ ਕਿ ਮੈਂ ਅੱਜ ਮਤਲਬ ਇੱਕ ਕਲਾ ਹੋਣ ਦੇ ਬਾਵਜੂਦ ਵੀ ਮੈਂ ਇੱਥੇ ਹਾਂ, ਤਾਂ ਮੇਰੇ ਤੋਂ ਬਾਅਦ ਆਉਣ ਵਾਲੇ ਸਿੰਗਰ ਬਹੁਤ ਅੱਗੇ ਪਹੁੰਚ ਗਏ ਹੈ?
ਜੀ। ਜੀ। ਜੀ ਜੀ। ਹਾਂ, ਹੁੰਦਾ। ਮੈਂ ਜਦੋਂ ਤੋਂ ਮੈਂ ਇਸ ਲਾਈਨ 'ਚ ਆਇਆ ਵਾਂ, ਬੜੇ ਆਰਟਿਸਟ ਮੁੰਡੇ ਜਿਹੜੇ ਮੇਰੇ ਆਮ ਹੀ ਦੇਖਦਾ ਰਹਿੰਦਾ ਸੀ ਮੈਂ, ਅੱਜ ਉਹ ਵਕਤ ਦੇ ਸਟਾਰ ਵੀ ਆ ਸਮੇਂ ਦੇ।
ਹਾਂਜੀ।
ਤੇ ਚਲੋ ਮੈਂ ਉਹਨਾਂ ਦੀ ਮਿਹਨਤ ਨੂੰ ਕਹਿੰਦਾ ਵੀ ਉਹ ਹਟੇ ਨਹੀਂ, ਪਰ ਦਰਅਸਲ ਉਹ ਵਕਤ ਦੇ ਨਾਲ ਬਦਲ ਗਏ। ਪਰ ਮੇਰੇ ਜ਼ਮੀਰ ਨੇ ਇਜਾਜ਼ਤ ਨਹੀਂ ਦਿੱਤੀ ਕੁਛ ਇਹੋ ਜਿਹੇ ਗੀਤ ਗਾਉਣ ਦੀ। ਬਹੁਤ ਸਾਰੇ ਪ੍ਰੋਡਿਊਸਰਾਂ ਨੇ, ਕਲਾਕਾਰਾਂ ਨੇ, ਕੁਝ ਰਾਈਟਰਾਂ ਨੇ ਵੀ ਵਿਚਾਰਿਆਂ ਨੇ ਜ਼ੋਰ ਲਾਇਆ, ਤੇ ਮੈਂ ਆਪਣੇ ਆਪ ਨੂੰ ਗਲਤ ਵੀ ਨਹੀਂ ਗਿਣਦਾ, ਤੇ ਪਰ ਮੈਨੂੰ ਐ ਵੀ ਜਿੰਨਾ ਇੱਥੇ ਵਾ ਮੈਨੂੰ ਸਕੂਨ ਵਾ। ਉਸਤਾਦ ਲਾਲ ਚੰਦ ਯਮਲਾ ਜੱਟ ਜੀ ਵੀ ਕਹਿੰਦੇ ਹੁੰਦੇ ਸੀ, ਕਹਿੰਦੇ ਤਾਲੀ ਲਈ ਗਾਇਆ ਥਾਲੀ ਲਈ ਨਹੀਂ ਗਾਇਆ।
ਤਾਲੀ, ਹਾਂਜੀ, ਮੈਂ ਉਹ ਮੈਂ ਉਹ ਗੱਲ ਤੇ ਆਉਣ ਵਾਲੀ ਸੀ ਕਿ ਉਹਨਾਂ ਨੇ ਤੁਹਾਨੂੰ ਉਹ ਚੀਜ਼ ਸਿਖਾਈ ਸੀਗੀ।
ਤੇ ਹਾਂ, ਫਿਰ ਅਸੀਂ ਉਹਨਾਂ ਨੂੰ ਦੇਖ ਕੇ ਵੀ ਯਾਰ ਧੰਨ ਸੀਗੇ ਪਾਪਾ ਯਮਲਾ ਜੀ, ਜਿਨ੍ਹਾਂ ਦਾ ਇਸ ਦਾ ਸਬਰ ਸੀ ਗੱਲ, ਦੁਨੀਆ ਯਾਦ ਕਰਦੀ ਉਹਨਾਂ ਦੀ ਗੱਲ। ਤੇ ਇਸ ਕਰਕੇ ਅਸੀਂ ਸੋਚਦੇ ਹਾਂ ਵੀ ਕੋਈ ਇਹੋ ਜਿਹੀ ਗੱਲ ਕਰ, ਉਹ ਗੱਲ ਕਰ, ਓਏ ਲੋਕੀ ਗਾਉਣ ਨੀ ਕਹਾਣੀਆਂ, ਤੇ ਇੱਦਾਂ ਦਾ ਕੁਛ ਇਹ ਜ਼ਮੀਰ ਕਹਿੰਦਾ ਵੀ ਯਾਰ ਤੂੰ ਆਹ ਕਰ। ਔਰ
ਬਸ ਜ਼ਮੀਰ 'ਚ ਸਕੂਨ ਹੈ ਫਿਰ।
ਹਾਂਜੀ ਹਾਂਜੀ ਬਿਲਕੁਲ।
ਤੁਹਾਡੇ ਅਹ, ਤੁਸੀਂ ਚਾਰ ਭੈਣ ਭਰਾ ਸੀਗੇ ਹਨਾ, ਚਾਰੇ ਹੀ ਮਤਲਬ ਤੁਸੀਂ ਗਾਉਣ ਵਾਲੇ, ਉਹ ਮਤਲਬ ਪੰਜ ਭੈਣ ਭਰਾ ਹੋ, ਤਾਂ ਤੁਸੀਂ ਸੰਗੀਤ 'ਚ ਇੰਟਰਸਟ ਰੱਖਣ ਵਾਲੇ, ਲੇਕਿਨ ਤੁਸੀਂ ਅਹ, ਅੱਗੇ ਆ ਕੇ, ਮੂਹਰੇ ਆ ਕੇ ਆਡੀਅੰਸ ਦੇ ਰੂਬਰੂ ਹੋਏ ਹੋ, ਤਾਂ ਉਹਨਾਂ 'ਚੋਂ ਫਿਰ ਕਦੀ ਕਿਸੇ ਨੇ ਕਿਹਾ ਵੀ ਹੁਣ ਸਾਨੂੰ ਵੀ ਮੂਹਰੇ ਆਉਣਾ ਚਾਹੀਦਾ ਹੈ, ਜਾਂ ਉਹਨਾਂ ਦਾ ਸ਼ੌਂਕ?
ਜੀ। ਪੰਜ ਜੀ, ਜੀ। ਹਾਂਜੀ। ਹਾਂਜੀ। ਹਾਂਜੀ ਹਾਂਜੀ, ਮੇਰੇ ਤੋਂ ਵੱਡੇ ਭਾਜੀ ਆ ਜਸ ਯਮਲਾ ਜੀ, ਮੇਰੇ ਤੋਂ ਇੱਕ ਹੋਰ ਵੱਡੇ ਹੈ ਉਹ ਗੁਰਨਾਮ ਯਮਲਾ ਜੀ। ਇਹ ਪਾਪਾ ਯਮਲਾ ਜੀ ਦਾ ਬੜਾ ਕਰਮ ਰਿਹਾ ਸਾਡੇ ਤੇ। ਜਦੋਂ ਕੋਈ ਇੱਕ ਵਾਰੀ ਸਾਡੇ ਘਰ ਆਏ ਤੇ ਰੱਬ ਜਾਣੇ ਘਰ ਬੇਟੀ ਹੋਈ ਸੀਗੀ, ਤੇ ਪਾਪਾ ਯਮਲਾ ਜੀ ਕਹਿੰਦੇ ਹੁੰਦੇ ਸੀ ਜਿਸ ਘਰ ਬੇਟੀ ਹੁੰਦੀ ਜੱਟ ਉਸ ਘਰ ਜਾਂਦਾ ਨਹੀਂ ਕੁਛ ਸਮੇਂ ਕੁਝ ਦਿਨ। ਤੇ ਉਹ ਸਾਡੇ ਘਰ ਤੋਂ ਕੁਛ ਦੂਰੀ ਤੇ ਬੈਠੇ ਰਹੇ ਤੇ ਡੈਡ ਕਹਿਣ ਲੱਗੇ, ਪਾਪਾ ਜੀ ਮੈਂ ਵੀ ਤੁਹਾਡੀ ਕਿਰਪਾ ਨਾਲ ਤੁਸੀਂ ਮੈਨੂੰ ਪਾਲਿਆ ਵਾ, ਐਡਾ ਆਸ਼ੀਰਵਾਦ ਦੇ ਕੇ ਕਰਤਾ ਵਾ। ਤੇ ਹੁਣ ਕਹਿੰਦਾ ਮੈਂ ਇਕੱਲਾ ਵਾ, ਉਹ ਕਹਿੰਦਾ ਇੱਦਾਂ ਨਹੀਂ ਕਹਿਣਾ, ਕਹਿੰਦਾ ਯਮਲੇ ਜੱਟ ਦੇ ਘਰਾਣੇ ਦੇ ਘਰ ਚੋਂ ਕਹਿੰਦਾ ਕੁੱਤੀ ਪਾਣੀ ਪੀ ਜਾਵੇ ਉਹ ਵੀ ਸਾਲੀ ਸੁਰ 'ਚ ਭੌਂਕਦੀ ਆ, ਤੂੰ ਤੇ ਯਮਲੇ ਜੱਟ ਦੇ ਬੱਚਿਆਂ ਵਰਗਾ ਪੋਤੇ ਆ ਯਾਰ।
ਬਿਲਕੁਲ।
ਉਹਨਾਂ ਨੇ ਇਹੋ ਜਿਹਾ ਆਸ਼ੀਰਵਾਦ ਦਿੱਤਾ ਤੇ ਉਹ ਐਸਾ ਆਸ਼ੀਰਵਾਦ ਹੋਇਆ ਅਸੀਂ ਪੰਜ ਭੈਣ ਭਰਾ ਵਾਂ, ਤੁਸੀਂ ਜਿਹਨੂੰ ਮਰਜ਼ੀ ਸੁਣ ਲਓ ਸਾਰਿਆਂ ਦੇ ਗਲੇ 'ਚ ਗੱਲਬਾਤ ਵਾ। ਕਰਮ ਹੋਇਆ ਉਹਨਾਂ ਦਾ, ਇਹ ਰੂਹ ਤੋਂ ਉਹਨਾਂ ਦਾ ਆਸ਼ੀਰਵਾਦ ਸੀਗਾ।
ਤੁਸੀਂ ਲਾਈਵ ਸ਼ੋਜ਼ ਕਰੇ ਹੈ, ਤਾਂ ਅ, ਤੁਹਾਡੀ ਮਤਲਬ ਵੈਸੇ Song ਅਗਰ ਗੀਤਾਂ ਦੀ ਗੱਲ ਕਰੀਏ ਤਾਂ ਮਾਰਕੀਟ 'ਚ ਮਤਲਬ I think ਦਸ ਬਾਰਾਂ ਤੇਰਾਂ ਗੀਤ ਹੀ ਸ਼ਾਇਦ ਆਏ ਹੋਏ ਹੈ।
ਜੀ।
ਤਾਂ ਅ, ਗੱਲ ਕਰੀਏ ਅਗਰ ਤੁਹਾਡੇ ਕਿਸੇ ਫੇਵਰੇਟ ਦੀ ਜਾਂ ਜਾਂ ਉਹ ਗੀਤ ਦੀ ਜੋ ਲੋਕਾਂ ਨੇ ਅੱਜ ਤੱਕ ਬਹੁਤ ਪਸੰਦ ਕੀਤਾ ਹੋਏ।
ਹਾਂਜੀ। ਹਾਂਜੀ, ਮੇਰੇ ਇੱਕ ਮੇਰਾ ਗਾਣਾ ਸੀਗਾ ਯਮਲਾ ਜੱਟ ਮੋਬਾਈਲ ਤੇ, ਖੈਰ ਉਹਨੂੰ ਹੋਰ ਵੀ ਬਹੁਤ ਸਾਰੇ ਮੇਰੇ ਵੀਰ ਗਾਉਂਦੇ ਆ ਤੇ ਉਹਨਾਂ ਦਾ ਵੀ ਧੰਨਵਾਦ ਕਰਦਾ। ਤੇ ਇਸ ਤੋਂ ਇਲਾਵਾ ਮੇਰਾ ਇੱਕ ਗਾਣਾ ਸੀਗਾ, ਇਹ ਮੇਰਾ ਪਹਿਲਾ ਗਾਣਾ ਸੀ ਯਮਲਾ ਜੱਟ ਮੋਬਾਈਲ ਤੇ, ਤੇ ਉਦੋਂ ਰਿਕਾਰਡ ਹੋਇਆ ਸੀਗਾ ਇਹ ਅੱਠ ਨੌ ਦੇ ਵਿੱਚ ਫਾਜ਼ਿਲਕਾ ਡਿੰਪੂ ਸਟੂਡੀਓ।
ਜੀ।
ਤੇ ਉਦੋਂ ਹੀ ਮਤਲਬ ਉਦੋਂ ਯੁੱਗ ਨਹੀਂ ਸੀਗਾ ਨੈੱਟ ਦਾ, ਸੋਸ਼ਲ ਮੀਡੀਆ ਦਾ, ਤੇ ਚਲੋ ਜਿੱਥੋਂ ਤੱਕ ਮੈਂ ਪਹੁੰਚਦਾ ਸੀ ਉੱਥੋਂ ਤੱਕ ਮੈਨੂੰ ਲੋਕ ਸੁਣਦੇ ਸੀਗੇ।
ਹਾਂਜੀ।
ਹੁਣ ਤਾਂ ਯੁੱਗ ਬੜਾ ਵਧੀਆ ਆ ਗਿਆ ਸੋਸ਼ਲ ਮੀਡੀਆ ਦਾ, ਹਾਂ ਇੱਥੇ ਬੈਠੇ ਤੁਸੀਂ ਪਾਕਿਸਤਾਨ ਪਹੁੰਚ ਜਾਂਦੇ ਹੋ।
ਜੀ। ਤੁਸੀਂ ਘਰ ਬੈਠੇ ਗਾਣਾ ਬਣਾ ਕੇ ਭੇਜ ਸਕਦੇ ਹੋ। ਬਿਲਕੁਲ ਜੀ।
ਤੇ ਐਸਾ ਮਤਲਬ ਵੀ ਉਹ ਦੌਰ ਆਇਆ। ਉਸ ਤੋਂ ਬਾਅਦ ਮੇਰਾ ਫਿਰ ਮੇਰਾ ਇੱਕ ਗਾਣਾ ਆਇਆ ਸੀਗਾ ਬਾਰਡਰਾਂ 'ਤੇ ਰੋਜ਼ ਦੀਵਾਲੀ ਹੁੰਦੀ।
ਮੈਂ ਉਹ ਉਹ ਗੀਤ ਤੇ ਆਉਣ ਵਾਲੀ ਸੀ ਤੇ ਉਹ ਗੀਤ ਦੀਆਂ ਮੈਂ ਲਾਈਨਾਂ ਵੀ ਸੁਣਨ ਵਾਲੀ ਸੀ।
ਜੀ। ਹਾਂ, ਫਿਰ ਉਸ ਤੋਂ ਪਹਿਲਾਂ ਦੱਸੂਗਾ ਵੀ ਮੈਂ ਅੱਠ ਸਾਲ ਕੰਪਨੀਆਂ ਦੇ ਚੱਕਰ 'ਚ ਇਹੋ ਜਿਹਾ ਫਸਿਆ।
ਤੁਸੀਂ ਬੌਂਡ ਸੀਗੇ, ਹਾਂਜੀ।
ਹਾਂ, ਤੇ ਕਿਸੇ ਨੇ ਕੀ ਹੁਣ ਕਿਸੇ ਨੂੰ ਦੋਸ਼ ਦੇਣਾ, ਮੈਂ ਸੋਚਦਾ ਵੀ ਮੇਰੀ ਕਿਸਮਤ ਹੀ ਐਸੀ ਸੀ ਜਾਂ ਮੈਨੂੰ।
ਅੱਛਾ, ਅਗਰ ਉਹ ਕੰਪਨੀਆਂ ਦੇ ਵਿੱਚ ਬੌਂਡ ਹੋਣ ਦੀ ਗੱਲ ਕਰੀਏ ਤਾਂ ਆਰਟਿਸਟ ਬੜੇ, ਮੈਨੂੰ ਲੱਗਦਾ ਕਿ ਕਈ ਵਾਰੀ ਹੁੰਦਾ ਕਿ ਸ਼ੌਂਕ ਨਾਲ ਜਾਂਦੇ ਨੇ ਕਿ ਸਾਹਮਣੇ ਵਾਲਾ ਸਾਨੂੰ ਬੜੀ ਸਪੋਰਟ ਕਰੇਗਾ, ਸਾਨੂੰ ਅੱਗੇ ਵਧਾਊਗਾ।
ਜੀ।
ਤਾਂ ਔਰ ਮੈਕਸਿਮਮ ਅਸੀਂ ਸੁਣਦੇ ਹਾਂ, ਰੀਸੈਂਟ ਵੀ ਬੜੇ ਕੇਸ ਸੁਣਦੇ ਹਾਂ ਕਿ ਜਦੋਂ ਕੰਪਨੀਆਂ ਹੀ ਲੈ ਲੈ ਕੇ ਡੁੱਬ ਡੁਬਾ ਦਿੰਦੀਆਂ ਨੇ ਇੱਕ ਤਰ੍ਹਾਂ ਆਰਟਿਸਟ ਨੂੰ।
ਜੀ। ਹਾਂਜੀ। ਜੀ।
ਤਾਂ ਫਿਰ ਉਹ ਉਹ ਦੌਰ ਕਿੱਦਾਂ ਕੱਟਿਆ? ਮਤਲਬ ਉਹ ਡਿਪਰੈਸ ਹੋਏ ਸੀ ਕਦੀ, ਹੋਇਆ ਸੀ ਕਿ?
ਉਹ ਇੱਦਾਂ ਹੁੰਦਾ ਜੀ, ਦੇਖੋ ਬਹੁਤ ਸਾਰੇ ਸੈਲੀਬ੍ਰਿਟੀ ਸੈਲੀਬ੍ਰਿਟੀ ਆਰਟਿਸਟ ਹੈ ਕਾਫੀ, ਮੈਨੂੰ ਬੜਿਆਂ ਨੇ ਮਿਲਣਾ, ਸਾਰਿਆਂ ਨੇ, ਕਿਸੇ ਨੇ ਕਹਿਣਾ ਯਾਰ ਤੂੰ ਬਹੁਤ ਅੱਛਾ ਪਰਫੋਰਮ ਕਰਨਾ, ਬਹੁਤ ਅੱਛਾ ਵਾ, ਅਤੇ ਖੁਸ਼ੀ ਮਿਲਣੀ।
ਜੀ।
ਉਸ ਤੋਂ ਬਾਅਦ ਕੁਝ ਕੰਪਨੀਆਂ ਨੇ ਇੱਦਾਂ ਲਾਰੇ ਦਿੱਤੇ, ਮਤਲਬ ਕਿ ਉਹਨਾਂ ਨੇ ਇੱਕ ਸੋਚ ਬਦਲ ਦਿੱਤੀ। ਜਦੋਂ ਤੱਕ ਕਹਿਣਾ ਨਾ ਵੀ ਯਾਰ ਤੂੰ ਅੱਜ ਤੇਰਾ ਪਾਸਪੋਰਟ ਕਿੱਥੇ, ਤੈਨੂੰ ਅਮਰੀਕਾ ਭੇਜਣਾ ਭਰਾ ਕਿੱਥੇ ਰੁਲਿਆ ਫਿਰਦਾ ਵਾ।
ਹਾਂਜੀ,
ਜਦੋਂ ਉਹਨਾਂ ਨੇ ਇਹੋ ਜਿਹੀਆਂ ਗੱਲਾਂ ਕਰਨਾ ਤੇ ਸਾਨੂੰ ਲੱਗਿਆ ਵੀ ਨਹੀਂ ਯਾਰ ਸਾਡੇ ਦਿਲ ਦੀ ਜਾਣਨ ਵਾਲਾ ਕੋਈ ਮਿਲਿਆ, ਪਰ ਅਸਲ 'ਚ ਕੋਈ ਟੱਕਰਿਆ ਹੀ ਨਹੀਂ। ਸਾਜ ਯਮਲਾ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਵੀ ਆਪ ਨੂੰ ਹੀ ਕਰਨਾ ਪੈਂਦਾ ਵਾ, ਹੈ ਨਾ, ਇੱਥੇ ਕੋਈ ਕਿਸੇ ਦਾ ਬੇਲੀ ਨਹੀਂ, ਨਾ ਬਹੁਤਾ ਪਿਆਰ ਜਤਾਇਆ ਕਰ, ਬੰਦਾ ਚੰਗਾ ਨਹੀਂ ਹੁੰਦਾ ਤੂੰ ਦੇਖ ਕੇ ਯਾਰ ਬਣਾਇਆ ਕਰ।
ਬਿਲਕੁਲ।
ਮੈਂ ਤਾਂ ਅਕਸਰ ਇਹ ਗੱਲ ਕਹਿੰਦਾ ਹੁੰਦਾ, ਪਰ ਜਦੋਂ ਕਿਸੇ ਨੇ ਨਹੀਂ ਬਾਂਹ ਫੜੀ ਤਾਂ ਮੈਂ ਮੇਰੇ ਮਹਾਰਾਜ ਤੇ ਵਿਸ਼ਵਾਸ ਵਾ, ਉਹਨਾਂ ਤੇ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਵਾ ਤੇ ਥੋੜੀ ਫੁਲਕਾ ਵਧੀਆ ਚੱਲਿਆ ਹੋਇਆ ਵਾ, ਸ਼ੁਕਰ ਕਰੀਦਾ ਮਾਲਕਾ ਤੇਰਾ ਇੰਨਾ, ਬਾਕੀ ਕੰਪਨੀਆਂ ਵੱਲੋਂ ਕੁਛ ਨਹੀਂ
ਇਹ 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 ਸ਼ੁਕਰ ਵਾਲਾ ਜਿਹੜਾ ਸਕੂਨ ਹੈ ਨਾ ਸਰ, ਕਿਤੇ ਹੋਰ ਮਿਲ ਵੀ ਨਹੀਂ ਸਕਦਾ ਤੁਹਾਨੂੰ, ਗੱਡੀਆਂ 'ਚ ਵੀ ਨਹੀਂ ਮਿਲ।
ਜੀ। ਹਾਂ, ਦੁਨੀਆ ਨੇ ਬੜਾ ਪੈਸਾ ਕਮਾਇਆ ਜੀ ਗਾਣੇ ਵਿੱਚੋਂ, ਬੜੇ ਮਹਿਲ ਮਨਾਰੇ ਬਣਾਏ, ਠੀਕ ਹੈ ਸਾਡੇ ਕੋਲ ਘੱਟ ਹੋਣਗੇ, ਮੈਂ ਕਿਹਾ ਜੀ ਬੜੇ ਨਜ਼ਾਰੇ 'ਚ, ਕਿਸੇ ਚੀਜ਼ ਦੀ ਕਸਰ ਨਹੀਂ ਛੱਡੀ ਉਹਨੇ, ਮਾਲਕ ਨੇ ਬੜੇ ਨਜ਼ਾਰੇ ਲਾਏ ਵਾ।
ਬਿਲਕੁਲ।
ਜਿਹਨੂੰ ਨਹੀਂ ਮਿਲਣਾ ਹੁੰਦਾ ਅਗਲਾ ਸੋਚਦਾ ਵੀ ਯਾਰ ਮੰਗੀ ਨੂੰ ਕਿੱਦਾਂ ਮਿਲਾਂਗੇ, ਉਹ ਖੁਸ਼ ਹੋ ਕੇ ਜਦੋਂ ਮਿਲਦਾ ਮੇਰੀ ਰੂਹ ਰਾਜੀ ਹੋ ਜਾਂਦੀ ਹੈ।
ਬਿਲਕੁਲ
ਇਹਨਾਂ ਲੋਕਾਂ ਦੇ ਕੋਲ ਰਹਿ ਕੇ ਨੇੜਤਾ ਦਾ ਪਿਆਰ ਮਿਲਦਾ ਵਾ, ਤੇ ਨਹੀਂ ਤਾਂ ਸੋਚਦਾ ਵੀ ਬਾਹਲਾ ਵੱਡਾ ਵੀ ਸਟਾਰ ਹੁੰਦਾ ਤੇ ਮੈਂ ਲੁਕਦਾ ਫਿਰਦਾ ਲੋਕਾਂ ਤੋਂ ਵੀ ਯਾਰ ਕੋਈ ਦੇਖ ਨਾ ਲਵੇ, ਆਹ ਨਾ ਕਰ ਲਵੇ।
<laughs> ਜੀ, ਬਿਲਕੁਲ।
ਤੇ ਇਸ ਗੱਲੋਂ ਬੜੀ ਖੁਸ਼ੀ ਹੁੰਦੀ ਜਦੋਂ ਅਗਲਾ ਰੂਬਰੂ ਟੱਕਰਦਾ ਵਾ, ਜੱਫੀ ਪਾ ਕੇ ਅਗਲਾ ਮੈਨੂੰ ਦੱਸਦਾ ਯਾਰ ਤੁਸੀਂ ਇਸ ਲਾਇਕ ਹੋ, ਬੜੀ ਖੁਸ਼ੀ ਹੁੰਦੀ ਵੀ ਸ਼ੁਕਰ ਪਰਮਾਤਮਾ ਇੰਨੇ ਵੀ ਰਾਜੀ ਆ ਜੀ।
ਬਿਲਕੁਲ, ਉਹ ਸ਼ੁਕਰ ਬਹੁਤ ਜ਼ਰੂਰੀ ਹੈ ਜੀ। ਸਰ, ਹੁਣ ਆਪਾਂ ਬਾਰਡਰਾਂ ਤੇ ਦੀਵਾਲੀ ਵੱਲ ਆਈਏ ਤਾਂ ਉਹ ਉਹ ਗੀਤ ਦੀਆਂ ਕੁਝ ਲਾਈਨਾਂ ਅਗਰ ਅਸੀਂ ਆਪਣੀ ਆਡੀਅੰਸ ਨਾਲ ਸਾਂਝੀਆਂ ਕਰੀਏ।
ਹਾਂ ਜੀ, ਹਾਂ ਮੈਂ ਜ਼ਰੂਰ ਜ਼ਰੂਰ ਕਰਦਾ। ਮੇਰੇ ਜਿੰਨੇ ਵੀ ਫੌਜੀ ਵੀਰ ਆਰਮੀ ਦੇ ਜਾਂ ਉਹਨਾਂ ਦੇ ਪਰਿਵਾਰ ਵਾ, ਤੇ ਜਾਂ ਮੇਰੇ ਵੀਰ ਨੇ ਸਨੀ ਸੰਦੀਪ ਨੇ ਜਿਹਨੇ ਲਿਖਿਆ ਵਾ, ਉਹਦਾ ਵੀ thanks ਕਰਦਾ ਵਾਂ। ਤੇ ਬਹੁਤ ਉਹਦੀ ਕਲਮ ਨੂੰ ਤੇ ਲੋਕਾਂ ਨੇ ਪਿਆਰ ਦਿੱਤਾ ਵਾ। ਤੇ ਉਹ ਵੈਸੇ ਵੀ ਦਿਲ ਦੀ ਗੱਲ ਵਾ, ਮੈਂ ਦੋ ਲਾਈਨਾਂ ਦੀਆਂ ਤੁਹਾਡੇ ਨਾਲ ਪੇਸ਼ ਕਰ ਰਿਹਾ ਹਾਂ।
ਜੀ ਸਰ।
ਕਾਹਦਾ ਤੈਨੂੰ ਫੌਜ ਵਿੱਚ ਪਾਇਆ ਪੁੱਤਰਾ, ਭੈਣ ਦੇ ਵਿਆਹ ਤੇ ਵੇ ਨੀ ਆਇਆ ਪੁੱਤਰਾ, ਐਤਕੀ ਦੀਵਾਲੀ ਨੂੰ ਤੈਂ ਆ ਜਾ ਲਾਡੀ ਆਵੇ ਲੱਗੇ ਇੰਜ ਜਿਵੇਂ ਉੱਥੇ ਪ੍ਰੀਤ ਪਾਲੀ ਹੁੰਦੀ ਆ। ਸਾਰਾ ਦਿਨ ਕੰਨਾਂ ਵਿੱਚੋਂ ਫੈਰ ਗੂੰਜਦੇ ਮਾਂ ਸਾਡੀ, ਬਾਰਡਰਾਂ ਤੇ ਰੋਜ਼ ਹੀ ਦੀਵਾਲੀ ਹੁੰਦੀ ਆ। ਸਾਰਾ ਦਿਨ ਕੰਨਾਂ ਵਿੱਚ ਫੈਰ ਗੂੰਜਦੇ ਮਾਂ ਸਾਡੀ, ਬਾਰਡਰਾਂ ਤੇ ਰੋਜ਼ ਹੀ ਦੀਵਾਲੀ ਹੁੰਦੀ ਆ। ਜੀ thank you ਜੀ।
ਬਹੁਤ ਖੂਬਸੂਰਤ ਲਿਖਤ, ਬਹੁਤ ਖੂਬਸੂਰਤ ਆਵਾਜ਼, ਤੇ ਇਦਾਂ ਹੀ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ।
ਜੀ ਜੀ ਸ਼ੁਕਰੀਆ ਜੀ।
ਇਸ ਗੀਤ ਤੋਂ ਬਾਅਦ ਮੈਨੂੰ ਹੁਣ ਇੱਕ ਹੋਰ ਤੁਹਾਡਾ ਜਿਹੜਾ ਰੀਸੈਂਟ ਗੀਤ ਆਇਆ ਸੀਗਾ, ਅਹ ਕਮਾਈਆਂ ਟੂ, ਉਹ ਉਹਦੇ ਅਲਫਾਜ਼, ਉਹਦਾ ਉਹਨੂੰ ਉਹਨੂੰ ਤੁਸੀਂ ਗਾਇਆ, ਬਹੁਤ ਸੋਹਣਾ ਨਿਭਾਇਆ, ਬਹੁਤ ਸੋਹਣਾ।
ਜੀ ਹਾਂਜੀ ਹਾਂ ਜੀ ਜੀ ਹਾਂਜੀ ਹਾਂਜੀ
ਉਹਦੀ ਜਿਹੜੀ ਵੀਡੀਓ ਡਾਇਰੈਕਟਰ ਸਨਮ ਬਜਾਜ ਉਹਨਾਂ ਨੇ ਕਰੀ ਸੀਗੀ, ਤਾਂ ਉਹ ਬਹੁਤ ਲੋਕਾਂ ਵੱਲੋਂ ਪਸੰਦ ਕੀਤਾ ਜਾ ਰਿਹਾ ਆ।
ਜੀ ਜੀ ਹਾਂਜੀ ਬਿਲਕੁਲ ਜੀ
ਤੁਹਾਨੂੰ ਮੈਨੂੰ ਲੱਗਦਾ ਕਿ ਦੁਬਾਰਾ ਇੱਕ ਤਰ੍ਹਾਂ ਕਹਿ ਦੋ ਕਿ ਨਵੀਂ ਆਡੀਅੰਸ ਮਿਲੀ ਹੈ ਉਸ ਗੀਤ ਦੇ ਨਾਲ।
ਹਾਂ ਜੀ ਜੀ ਬਿਲਕੁਲ ਬਿਲਕੁਲ ਬਿਲਕੁਲ। ਮੈਂ thanks ਕਰਦਾ ਸੋਲ ਰਿਕਾਰਡ ਤੋਂ ਸਾਡੇ ਕਸ਼ਮੀਰ ਭਾਜੀ ਪ੍ਰੋਡਿਊਸਰ, ਜਿਨ੍ਹਾਂ ਨੇ ਮੈਨੂੰ ਫਿਰ ਮੌਕਾ ਦਿੱਤਾ ਵਾ ਇੱਧਰ ਬੁਲਾ ਕੇ, ਤੇ ਸਨਮ ਬਜਾਜ ਜੀ ਜਿਹੜੇ ਡਾਇਰੈਕਟਰ ਬਾ ਕਮਾਲ ਆਰਟਿਸਟ ਨੇ, ਤੇ ਦਰਅਸਲ ਉਹਨਾਂ ਨੇ ਬਹੁਤ ਹੈਲਪ ਕੀਤੀ ਮੇਰੇ ਦੋ ਤਿੰਨ ਗੀਤ ਉਹਨਾਂ ਨੇ ਲਗਾਤਾਰ ਮੈਨੂੰ ਮੌਕਾ ਦਿੱਤਾ।
ਜੀ ਜੀ ਜੀ
ਤੇ ਉਹਨਾਂ ਨੇ ਕਮਾਈਆਂ ਟੂ ਕੀਤਾ।
ਹਾਂਜੀ।
ਤੇ ਉਹਦੇ ਸੀ ਮੈਂ ਉਹਦੇ ਜਦੋਂ ਲੀਰਿਕਸ ਭੇਜੇ ਆ ਮੈਨੂੰ ਸਾਡੇ ਚੌਕੀ ਮਾਨ ਤੋਂ ਜੱਗਾ ਜੀ।
ਜੱਗਾ ਚੌਂਕੀ ਮਾਨ ਜੀ, ਹਾਂਜੀ।
ਹਾਂਜੀ, ਉਹਨਾਂ ਦਾ ਵੀ thanks ਕਰਦਾ ਕਿਉਂਕਿ ਜਦੋਂ ਉਹਨਾਂ ਨੇ ਲੀਰਿਕਸ ਭੇਜੇ, ਮੈਂ ਉੱਥੇ ਬੈਠਾ ਸੀ, ਮੇਰਾ ਦੋਸਤ ਕਾਕਾ ਮਹਿਬੂਬ ਜੀ, ਰਵੀ ਵਰਤੀਆ ਜੀ, ਜਸਵੰਤ ਖਾਨੇਵਾਲ, ਅਸੀਂ ਸਾਰੇ ਬੈਠੇ। ਜਦੋਂ ਮੈਂ ਇਹਨਾਂ ਨੂੰ ਲੀਰਿਕਸ ਸੁਣਾਏ, ਗੁਰਸੇਵਕ ਚਾਚਾ ਜੀ, ਗੁਰਸੇਵਕ ਕਲੀ ਜੀ, ਜਦੋਂ ਮੈਂ ਇਹਨਾਂ ਨੂੰ ਲੀਰਿਕਸ ਸੁਣਾਇਆ, ਇਹਨਾਂ ਨੇ ਸਾਰਿਆਂ ਨੇ ਕਹਿੰਦੇ ਭਾਜੀ ਕਿਆ ਬਾਤ ਯਾਰ, ਕਿਹਨਾਂ ਨੇ ਲਿਖਿਆ ਵਾ। ਜਦੋਂ ਅਸੀਂ ਕੰਪੋਜ਼ ਕੀਤੀ ਸਾਰਿਆਂ ਨੇ ਬਹਿ ਕੇ, ਬੜੀ ਅੱਛੀ ਹੋਈ। ਤੇ ਜਦੋਂ ਮੈਂ ਸੁਣਾਈ ਤੇ ਸਨਮ ਭਾਈ ਨੇ ਬਹੁਤ ਕਹਿੰਦੇ ਯਾਰ ਵਾਹ ਕਮਾਲ ਵਾ। ਤੇ ਲਾਲ ਕਮਲ ਮਿਊਜ਼ਿਕ ਉਸਤਾਦ ਜੀ ਦੇ ਸਟੂਡੀਓ ਤੋਂ ਇੱਥੋਂ ਉਹਨਾਂ ਦੇ ਬੇਟੇ ਆ ਸਾਡੇ ਸੱਜਣ, ਮੇਰੇ ਖਿਆਲ ਤੋਂ ਸਾਜਨ ਉਹਨਾਂ ਦਾ ਨਾਮ ਹੈ, ਤੇ ਜਦੋਂ ਉਹਨਾਂ ਨੇ ਮਿਊਜ਼ਿਕ ਕੀਤਾ ਤੇ ਬਾ ਕਮਾਲ, ਉਹ ਇੱਕ ਯਾਦਗਾਰ ਚੀਜ਼ ਬਣ ਗਈ।
ਮਿਊਜ਼ਿਕ, ਹਾਂਜੀ। ਸਾਜਨ ਜੀ, ਹਾਂਜੀ। ਬਿਲਕੁਲ ਜੀ, ਬਿਲਕੁਲ, ਬਹੁਤ ਲੋਕਾਂ ਵੱਲੋਂ ਪਸੰਦ ਕੀਤਾ ਜਾ ਰਿਹਾ ਤੇ ਮੈਂ ਹੁਣ ਫਿਰ ਇਹ ਕਹੂੰਗੀ, ਇੱਕ ਰਿਕੁਐਸਟ ਕਰੂੰਗੀ ਕਿ ਆਪਾਂ ਹੁਣ ਉਹ ਵੀ ਗੀਤ ਸੁਣਾਈ ਦਈਏ ਇੱਥੇ ਲੋਕਾਂ ਨੂੰ।
ਹਾਂਜੀ ਜੀ ਜੀ ਹਾਂਜੀ ਜੀ ਹਾਂ, ਦੋ ਲਾਈਨਾਂ ਮੈਂ ਸੁਣਾਉਣਾ ਉਹਦੀਆਂ ਜੀ।
ਜੀ।
ਮਾਫ ਕਰੀ ਮੈਨੂੰ ਮੈਂ ਮੇਰੀ ਨੀ ਜਾਂਦੀ ਵਾਰੀ, ਹੋਇਆ ਨਾ ਨਸੀਬ ਤੇਰਾ ਮੁੱਖ ਨੀ, ਉਂਝ ਭਾਵੇਂ ਕਰਦਾ ਮੈਂ ਬੜੀਆਂ ਕਮਾਈਆਂ, ਪਰ ਤੇਰੇ ਬਾਝੋਂ ਕੱਲਾ ਤੇਰਾ ਪੁੱਤ ਨੀ। ਉਂਝ ਭਾਵੇਂ ਕਰਦਾ ਮੈਂ ਬੜੀਆਂ ਕਮਾਈਆਂ, ਪਰ ਤੇਰੇ ਬਾਝੋਂ ਕੱਲਾ ਤੇਰਾ ਪੁੱਤ ਨੀ।
ਬਹੁਤ ਖੂਬਸੂਰਤ, ਬਹੁਤ ਬਹੁਤ ਲਾਜਵਾਬ।
ਜੀ
ਸਰ, ਜਿੱਦਾਂ ਤੁਸੀਂ ਆਪਾਂ ਗੱਲ ਕਰ ਰਹੇ ਸੀਗੇ ਕਿ ਇੱਕ ਦੌਰ ਸੀ ਦੋ ਕੰਪਨੀਆਂ 'ਚ ਬੌਂਡ ਹੋ ਗਏ, ਤਾਂ ਇੱਕ ਉਹ ਹੁੰਦਾ ਨਾ ਕਿ ਮੈਂਟਲ ਸਟ੍ਰੈਸ ਆ ਜਾਂਦਾ ਬੰਦੇ ਤੇ।
ਹਾਂਜੀ ਹਾਂਜੀ
ਕਈ ਵਾਰੀ ਹੁੰਦਾ ਕਿ ਸਾਡਾ ਰਿਆਜ਼ ਵੀ ਸ਼ਾਇਦ ਤੁਹਾਡਾ ਰਿਆਜ਼ ਰੈਗੂਲਰ ਹੁੰਦਾ ਹੋਏਗਾ, ਰਿਆਜ਼ ਵੀ ਰੁਕ ਜਾਂਦਾ ਹੋਏਗਾ, ਤਾਂ ਫਿਰ ਉਹ ਦੌਰ ਕਿੱਦਾਂ ਹੰਢਾਇਆ?
ਜੀ। ਵੀ ਮਤਲਬ ਉਦੋਂ ਬਾਉਂਡੇਸ਼ਨ ਦੇ ਵਿੱਚ ਆ ਕੇ ਹਾਂਜੀ
ਜਦੋਂ ਤੁਹਾਨੂੰ ਲੱਗਿਆ ਕਿ ਇਹਨਾਂ ਨੇ ਮੈਨੂੰ ਮਤਲਬ ਚੀਟ ਕਰਤਾ ਇੱਕ ਤਰ੍ਹਾਂ ਦਾ ਜਾਂ ਕੁਝ ਵੀ, ਤਾਂ ਉਹ ਦੌਰ ਹੁੰਦਾ ਨਾ ਕਿ ਆਪਾਂ ਬੰਦਾ ਥੱਕ ਜਾਂਦਾ, ਮੈਂਟਲੀ ਹਰਾਸ ਹੋ ਜਾਂਦਾ ਕਿ ਹੁਣ ਅਸੀਂ ਮੈਂ ਕੀ ਕਰੂੰਗਾ ਜਾਂ ਕੁਝ ਵੀ।
ਹਾਂਜੀ ਹਾਂ ਹਾਂ, ਮੈਂ ਦਰਅਸਲ ਦੇਖੋ ਹਰਟ ਕੌਣ ਨਹੀਂ ਹੁੰਦਾ ਜਦੋਂ ਤੁਹਾਨੂੰ ਸੁਪਨੇ ਦਿਖਾ ਕੇ ਜਦੋਂ ਕੋਈ ਪਿੱਛੇ ਨੂੰ ਪੈਰ ਖਿੱਚ ਲਵੇ ਨਾ।
ਬਿਲਕੁਲ।
ਤੇ ਮੈਂ ਤਾਂ ਕਹਿੰਦਾ ਸਭ ਤੋਂ ਵੱਡਾ ਪਾਪ ਇਹ ਵਾ ਯਾਰ, ਤੁਸੀਂ ਕਿਸੇ ਨੂੰ ਹਰਟ ਕਰਦੇ ਹੋ ਨਾ। ਇੱਕ ਨਾ ਬਾਬਾ ਬੁੱਲੇ ਸ਼ਾਹ ਕਹਿੰਦੇ, ਇੱਕ ਨਾ ਢਾਵੀਂ ਦਿਲ ਬੰਦੇ ਦਾ ਓਏ ਮੇਰਾ ਰੱਬ ਦਿਲਾਂ ਵਿੱਚ ਰਹਿੰਦਾ। ਤੇ ਜੇ ਕਿਸੇ ਨੂੰ ਹਰਟ ਕੀਤਾ ਵਾ, ਕਿਸੇ ਦੇ ਦਿਲ ਦੁਖਾਇਆ ਵਾ ਤੁਸੀਂ, ਇਹ ਵੀ ਪਾਪ ਵਾ।
ਜੀ।
ਤੇ ਮੈਂ ਮੈਂ ਤਾਂ ਉਹਨਾਂ ਨੂੰ ਕਹਿੰਦਾ ਤੁਸੀਂ ਰਾਜ਼ੀ ਰਹੋ, ਪਰ ਉਹ ਰਾਜ਼ੀ ਲੋਕ ਨਹੀਂ ਰਹਿੰਦੇ ਜਿਹੜੇ ਕਿਸੇ ਨੂੰ ਹਰਟ ਕਰਦੇ। ਮੇਰੀ ਜ਼ਿੰਦਗੀ ਦੇ ਬੜੇ ਗੋਲਡਨ ਚਾਂਸ ਸੀਗੇ ਆ, ਮੈਂ ਗੋਲਡਨ ਸਮਾਂ ਸੀਗਾ ਮੇਰਾ ਜਿਹੜਾ ਖਰਾਬ ਕੀਤਾ ਉਹਨਾਂ ਨੇ। ਪਰ ਮੈਂ ਦਬਦਾ ਹੁਣ ਵੀ ਕਿੱਥੇ ਵਾਂ, ਬਾਬੇ ਦੀ ਕਿਰਪਾ ਨਾਲ, ਪਾਪਾ ਯਮਲਾ ਜੀ ਦੀ। ਮੈਂ ਹੁਣ ਆਉਣੇ ਗਾਂਹ ਪ੍ਰੋਜੈਕਟ ਆ ਜੀ, ਵੇਖੋ ਧੱਕ ਕੇ ਰੱਖਣਾ ਵਾ ਕੰਮ, ਕਿਹੜੀ ਗੱਲ ਵਾ। ਤੇ ਪਰਵਾਹ ਨਹੀਂ ਕਰੀਦੀ, ਹਰਟ ਹੁੰਦੇ ਆ ਤੇ ਯਾਦ ਕਰੀਦਾ ਸਾਡੇ ਬਜ਼ੁਰਗਾਂ ਨੇ ਗਾਇਆ ਬਹੁਤ ਵਧੀਆ ਉਸਤਾਦ ਯਮਲਾ ਜੀ ਨੇ।
ਬਿਲਕੁਲ ਜੀ। ਬਿਲਕੁਲ ਬਿਲਕੁਲ, ਉਹ ਹੌਸਲਾ।
ਪਾਪਾ ਜੀ ਜਸਦੀਪ ਯਮਲਾ ਜੀ ਇੱਕ ਦਿਨ ਗਾਈ ਜਾਂਦੇ ਸੀ ਗੀਤ ਦੇ ਵਿੱਚ, ਉਹਨਾਂ ਦੇ ਕਹਿੰਦਾ ਇਹ ਉਹਨਾਂ ਨੇ ਇੱਕ ਗੱਲ ਬੜੀ ਵਧੀਆ ਰੱਖੀ ਜਿਹੜੇ ਮੇਰੇ ਦਿਲ 'ਚ ਬੈਠੀ ਹੋਈ ਹੈ। ਜਦੋਂ ਪਿਆਰ ਦੇ ਭੁਲੇਖੇ ਵਿੱਚ ਭੁੱਲ ਜਾਏਗਾ ਓਏ, ਫਿਰ ਲੋਕਾਂ ਦੇ ਪੈਰਾਂ ਥੱਲੇ ਰੁਲ ਜਾਏਗਾ।
ਤੈਨੂੰ ਪੁੱਛਣਾ ਨਹੀਂ ਕਿਸੇ ਕਿਸੇ ਉਹ ਜਦੋਂ ਉੱਕ ਜਾਵੇਂਗਾ ਉਹਨੇ ਲਵੇਂਗਾ ਨਜ਼ਾਰੇ ਜਿੰਨਾ ਰੁਕ ਜਾਵੇਂਗਾ, ਫੁੱਲਾਂ ਮਹਿਕ ਨੂੰ ਸੰਭਾਲ। ਫਿਰ ਅਸੀਂ ਮਹਿਕ ਨੂੰ ਸੰਭਾਲਣਾ ਸ਼ੁਰੂ ਕਰਤਾ ਵੀ ਨਹੀਂ ਇਹਨੂੰ ਸੰਭਾਲੀਏ ਕਦੇ ਨਾ ਕਦੇ ਤੇ ਮਹਾਰਾਜ ਸਮਾਂ ਦਊਗਾ।
ਜੀ। ਤੁਹਾਡੀਆਂ ਜਿਹੜੀਆਂ ਪੋਜ਼ਿਟਿਵ ਵਾਲੀਆਂ ਵਾਈਬਸ ਵਾਲੀਆਂ ਗੱਲਾਂ ਨੇ ਨਾ, ਸੱਚੀ ਮਤਲਬ ਮਤਲਬ I am literally literally impress ਕਿ ਤੁਸੀਂ ਇੰਨੇ ਹੁਣੇ ਵੀ ਐਨਰਜੈਟਿਕ ਹੋ, ਇੰਨੇ ਪੋਜ਼ਿਟਿਵ ਬੈਠੇ ਹੋ, ਔਰ ਇਹ ਜਿਹੜੀ ਪੋਜ਼ਿਟਿਵਿਟੀ ਤੁਹਾਨੂੰ ਆਬਵੀਅਸਲੀ ਅਰਸ਼ਾਂ ਤੱਕ ਲੈ ਕੇ ਜਾਊਗੀ।
ਜੀ ਜੀ ਹਾਂਜੀ ਜੀ
ਸਰ, ਅਗਰ ਆਪਾਂ ਹੁਣ ਗੱਲ ਕਰੀਏ ਤੁਹਾਡੇ ਫਿਊਚਰ ਜਿਹੜੇ ਪ੍ਰੋਜੈਕਟਸ ਆ ਰਹੇ ਹੈ, ਤਾਂ ਉਹਨਾਂ ਬਾਰੇ ਅਗਰ ਤੁਸੀਂ ਕੁਝ ਸ਼ੇਅਰ ਕਰਨਾ ਚਾਹੁੰਦੇ ਹੋ।
ਹਾਂਜੀ, ਹਾਂ, ਸਾਨੂੰ ਬਜਾਜ ਭਾਈ ਹੋਰਾਂ ਦਾ thanks ਕਰਦਾ ਵਾਂ, ਇਹਨਾਂ ਨੇ ਪਹਿਲਾਂ ਕਮਾਈਆ ਟੂ ਕੀਤਾ ਇੱਕ ਮੇਰਾ, ਇਹਨਾਂ ਨੇ ਪ੍ਰੋਜੈਕਟ ਇੱਕ ਵਾਰੀ ਕੀਤਾ ਸੀ ਜਮਲਾ ਜੱਟ ਮੋਬਾਈਲ ਤੇ, ਤੇ ਇਹਨਾਂ ਨੇ ਵੀਡੀਓ ਕੀਤਾ ਸੀ।
ਜੀ ਜੀ
ਦੋ ਵਾਰੀ ਮੈਂ ਉਹ ਗਾਣਾ ਰਿਕਾਰਡ ਕੀਤਾ ਵਾ। ਫਸਟ ਟਾਈਮ ਤੋਂ ਚਲੋ ਛੋਟੇ ਲੈਵਲ ਤੋਂ, ਜਿੱਦਾਂ ਵੀ ਮੇਰੇ ਲਈ ਤਾਂ ਵੱਡਾ ਹੀ ਲੈਵਲ ਵਾ ਦੇਖੋ।
ਹੂੰ ਹੂੰ ਜੀ ਜੀ
ਤੇ ਸਦੀਕ ਸਾਹਿਬ ਨੂੰ ਕਿਸੇ ਨੇ ਪੁੱਛ ਲਿਆ ਵੀ ਤੁਹਾਡੇ ਕੋਲ ਕਾਰ ਕਿਹੜੀ ਆ? ਮੁਹੰਮਦ ਸਦੀਕ ਸਾਹਿਬ ਉਸਤਾਦ ਜੀ ਹੋਰਾਂ ਨੂੰ ਕਿਸੇ ਨੇ ਪੁੱਛਿਆ ਵੀ ਤੁਹਾਡੇ ਕੋਲ ਕਾਰ ਕਿਹੜੀ ਆ?
ਜੀ
ਉਹ ਕਹਿੰਦੇ ਮੇਰੇ ਕੋਲ ਤੇ ਇਨੋਵਾ। ਤੇ ਉਹਨਾਂ ਨੇ ਇੱਦਾਂ ਹੀ ਕਿਸੇ ਨੇ ਪੁੱਛਿਆ ਵੀ ਤੁਸੀਂ ਵੱਡੀ ਕਾਰ ਨਹੀਂ ਲਈ ਕੋਈ? ਉਹ ਕਹਿੰਦਾ ਜੀ ਮੈਂ ਤਾਂ ਕਿਸੇ ਦੋ ਬੰਦੇ ਸੀਗੇ ਭੱਜ ਕੇ, ਕਹਿੰਦਾ ਟ੍ਰੇਨ ਜਾ ਰਹੀ ਸੀ ਰੇਲ ਗੱਡੀ ਦੇ ਵਿੱਚ, ਇੱਕ ਲਾਸਟ ਡੱਬੇ 'ਚ ਬਹਿ ਗਿਆ, ਇੱਕ ਫਸਟ 'ਚ ਬਹਿ ਗਿਆ ਪਹਿਲੇ 'ਚ। ਤੇ ਜਦੋਂ ਸਟੇਸ਼ਨ 'ਤੇ ਉਤਰੇ, ਪਹਿਲੇ ਨੇ ਉਹਨੂੰ ਉਲਾਂਭਾ ਦਿੱਤਾ, ਕਹਿੰਦਾ ਭਰਾ, ਕਹਿੰਦਾ ਯਾਰ ਤੂੰ ਮਿਹਨਤ ਕਰਕੇ ਭੱਜਣਾ ਸੀਗਾ ਮੇਰੇ ਨਾਲ ਇੱਥੇ ਪਹੁੰਚਦਾ, ਕਹਿੰਦਾ ਪਹਿਲੇ ਡੱਬੇ 'ਚ ਬਹਿਣਾ ਸੀਗਾ। ਉਹ ਕਹਿੰਦਾ ਪਹੁੰਚਣਾ ਤੇ ਮੰਜ਼ਿਲ 'ਤੇ ਸੀਗੀ, ਪਹੁੰਚੇ ਤਾਂ ਇਕੱਠੇ ਆ, ਚਾਹੇ ਪਹਿਲਾਂ ਪਹੁੰਚ ਗਏ ਚਾਹੇ ਬਾਅਦ 'ਚ ਪਹੁੰਚ ਗਏ।
ਜੀ ਜੀ
ਤੇ ਉਹ ਗੱਲ ਵਾ, ਲੱਗੇ ਹੋਏ ਆ, ਕਿਰਪਾ ਬਾਬਾ ਜੀ ਦੀ, ਤੇ ਉਮੀਦ ਹੈ ਵੀ ਇੱਥੋਂ ਤੱਕ ਕੋਸ਼ਿਸ਼ ਕਰਾਂਗੇ ਹੋਰ ਜਿੱਥੋਂ ਤੱਕ ਪਹੁੰਚਿਆ ਜਾਵੇ।
ਬਹੁਤ ਅੱਛਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਔਰ ਅਸੀਂ ਦੁਆ ਕਰਦੇ ਹਾਂ ਕਿ ਤੁਹਾਨੂੰ ਵਾਹਿਗੁਰੂ ਜੀ ਇੱਦਾਂ ਹੀ ਚੜ੍ਹਦੀ ਕਲਾ ਦੇ ਵਿੱਚ ਰੱਖਣ, ਇੱਦਾਂ ਹੀ ਪੋਜ਼ਿਟਿਵ ਰੱਖਣ, ਤੁਹਾਡੀ ਗਾਇਕੀ ਨੂੰ ਇੱਦਾਂ ਹੀ ਸਲਾਮਤ ਰੱਖਣ ਤੇ ਤੁਸੀਂ ਹੋਰ ਅੱਗੇ ਵੱਧਦੇ ਜਾਓ, ਹੋਰ ਤਰੱਕੀਆਂ ਮਾਣੋ।
ਜੀ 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 ਜੀ
ਔਰ ਇੱਕ ਵਾਰ ਫਿਰ ਤੋਂ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਆਪਣਾ ਸਮਾਂ ਦੇਣ ਦੇ ਲਈ, ਐਂਡ ਖੁਸ਼ ਰਹੋ ਜੀ।
ਜੀ ਜੀ ਧੰਨਵਾਦ, thank you, thank you ਜੀ ਜੀ thank you.
ਸੋ ਇਹ ਸਨ ਜੀ ਗਾਇਕ ਮੰਗਲ ਮੰਗੀ ਹੋਣੀ, ਜਿਨ੍ਹਾਂ ਨੇ ਸਾਡੇ ਨਾਲ ਅੱਜ ਸਾਡੇ ਪ੍ਰੋਗਰਾਮ ਦੇ ਵਿੱਚ ਆਪਣੀ ਜ਼ਿੰਦਗੀ ਦੇ ਤਜਰਬਿਆਂ ਨੂੰ ਸਾਂਝਾ ਕੀਤਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਪਸੰਦ ਆਊਗਾ। ਆਪਣਾ ਪਿਆਰ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੇਣਾ। ਜਿਉਂਦੇ ਰਹੋ, ਖੁਸ਼ ਰਹੋ, ਰੱਬ ਰਾਖਾ।
ਬੱਲੇ ਸੱਤ ਰੰਗ ਜੀ, ਸ਼ਾਵਾ ਸੱਤ ਰੰਗ ਜੀ, ਬੱਲੇ ਸੱਤ ਰੰਗ ਜੀ, ਸ਼ਾਵਾ ਸੱਤ ਰੰਗ ਜੀ।